ਵੇ, ਸੀਨੇ ਦੇ ਵਿੱਚ ਬਲਦਾ ਭਾਂਬੜ ਅੱਗ ਦਾ ਵੇ। ਆ ਤੇਰੇ ਬਾਝੋਂ ਜਾਨ ਨਿਕਲਦੀ ਜਾਂਦੀ ਏ, ਆ ਕਰ ਨਾਨਕ ਵੀਰਾ ਭੈਣ ਬੁਲਾਉਂਦੀ ਏ। ਇੱਕ ਵਾਰੀ ਫੇਰਾ ਪਾ ਜਾਵੇ, ਤਰਲੇ ਪਾਉਂਦੀ ਏ। ਭੈਣਾਂ ਨੂੰ ਦੁੱਖ ਡਾਢੇ ਹੁੰਦੇ ਵੀਰਾਂ ਦੇ, ਆ ਜ਼ਖਮ ਕਦੇ ਨਾ ਮਿਟਦੇ ਵੇ ਲੱਗਿਆ ਤੀਰਾਂ ਦੇ। ਭੈਣਾਂ ਨੂੰ ਦੁੱਖ ਡਾਢੇ ਹੁੰਦੇ ਵੀਰਾਂ ਦੇ, ਆ ਜ਼ਖਮ ਕਦੇ ਨਾ ਮਿਟਦੇ ਵੇ ਲੱਗਿਆ ਤੀਰਾਂ ਦੇ। ਆ ਜ਼ਿੰਦਗੀ ਗਮ ਦਰਿਆ ਵਿੱਚ ਗੋਤੇ ਖਾਂਦੀ ਏ, ਆ ਕਰ ਨਾਨਕ ਵੀਰਾ ਭੈਣ ਬੁਲਾਉਂਦੀ ਏ। ਤੇਰੇ ਬਾਝੋਂ ਸੁੰਨਮ ਸੁੰਨਾ ਵੇੜਾ ਵੇ, ਦਰਦਾਂ ਮਾਰੀ ਦਾ ਦੁੱਖ ਸੁਣ ਲੂ ਕਿਹੜਾ ਵੇ। ਆ ਡਾਰੋਂ ਵਿਛੜੀ ਕੂੰਜ ਪਈ ਕਰਲਾਉਂਦੀ ਏ, ਆ ਕਰ ਨਾਨਕ ਵੀਰਾ ਭੈਣ ਬੁਲਾਉਂਦੀ ਏ। ਭੈਣਾਂ ਆ ਤੇਰੇ ਬਾਝੋਂ ਜਾਨ ਨਿਕਲਦੀ ਜਾਂਦੀ ਏ, ਆ ਕਰ ਨਾਨਕ ਵੀਰਾ ਭੈਣ ਬੁਲਾਉਂਦੀ ਏ। ਇੱਕ ਵਾਰੀ ਫੇਰਾ ਪਾ ਜਾਵੇ, ਤਰਲੇ ਪਾਉਂਦੀ ਏ। ਭੈਣਾਂ ਨੂੰ ਦੁੱਖ ਡਾਢੇ ਹੁੰਦੇ ਵੀਰਾਂ ਦੇ, ਆ ਜ਼ਖਮ ਕਦੇ ਨਾ ਮਿਟਦੇ ਵੇ ਲੱਗਿਆ ਤੀਰਾਂ ਦੇ। ਭੈਣਾਂ ਨੂੰ ਦੁੱਖ ਡਾਢੇ ਹੁੰਦੇ ਵੀਰਾਂ ਦੇ, ਆ ਜ਼ਖਮ ਕਦੇ ਨਾ ਮਿਟਦੇ ਵੇ ਲੱਗਿਆ ਤੀਰਾਂ ਦੇ। ਆ ਜ਼ਿੰਦਗੀ ਗਮ ਦਰਿਆ ਵਿੱਚ ਗੋਤੇ ਖਾਂਦੀ ਏ, ਆ ਕਰ ਨਾਨਕ ਵੀਰਾ ਭੈਣ ਬੁਲਾਉਂਦੀ ਏ। ਤੇਰੇ ਬਾਝੋਂ ਸੁੰਨਮ ਸੁੰਨਾ ਵੇੜਾ ਵੇ, ਦਰਦਾਂ ਮਾਰੀ ਦਾ ਦੁੱਖ ਸੁਣ ਲੂ ਕਿਹੜਾ ਵੇ। ਆ ਡਾਰੋਂ ਵਿਛੜੀ ਕੂੰਜ ਪਈ ਕਰਲਾਉਂਦੀ ਏ, ਆ ਕਰ ਨਾਨਕ ਵੀਰਾ ਭੈਣ ਬੁਲਾਉਂਦੀ ਏ। ਭੈਣਾਂ।